ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਹੁਣ ਬਸੰਤ ਤੇ ਹੋਰ ਬਾਕੀ ਤਿਉਹਾਰਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਆਪਣਾ ਸਿਟੀਜ਼ਨਸ ਨੇ, ਉਹ ਪਤੰਗ ਜਿਹੜੇ ਨੇ ਚਲਾ ਚੜਾਉਂਦੇ ਨੇ ਤੇ ਇਹਦੇ ਵਾਸਤੇ ਜਿਹੜਾ ਹੈ ਉਹ ਆਪਣਾ ਚਾਈਨਾ ਡੋਰ ਦਾ ਕਈ ਵਾਰ ਇਸਤੇਮਾਲ ਕਰਦੇ ਨੇ। ਸੋ ਮੇਰੀ ਤ- ਇਸ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਸਿਟੀਜ਼ਨਸ ਨੂੰ, ਸਾਰੇ ਅਜਿਹੇ ਦੁਕਾਨਦਾਰ ਜੋ ਚਾਈਨਾ ਡੋਰ ਦੀ ਸੇਲ ਕਰਦੇ ਨੇ ਜਾਂ ਫਿਰ ਕੋਈ ਹੋਰ ਐਦਾਂ ਦੇ ਅਦਾਰੇ ਜਿੱਥੇ ਇਹਦੀ ਸੇਲ ਪਰਚੇਜ਼ ਹੁੰਦੀ ਹੈ, ਉਹਨਾਂ ਸਾਰਿਆਂ ਨੂੰ ਮੇਰੀ ਅਪੀਲ ਹੈ ਕਿ ਤੁਸੀਂ ਚਾਈਨਾ ਡੋਰ ਨੂੰ ਬਿਲਕੁਲ ਵੀ ਯੂਜ਼ ਨਾ ਕਰੋ ਤੇ ਇਹਦੇ ਨਾਲ ਤੁਸੀਂ ਸਾਵਧਾਨੀ ਵਰਤੋ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਜਾਨਲੇਵਾ ਅਤੇ ਅ, ਨਾ ਵਰਤੋਂ ਵਿੱਚ ਲਿਆਉਣ ਵਾਲੀ ਜਿਹੜੀ ਹੈ ਡੋਰ ਹੈ। ਇਹਦੇ ਨਾਲ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਸਾਰੀਆਂ ਜਾਨਲੇਵਾ ਅ, ਜਿਹੜੀਆਂ ਨੇ ਅ, ਹਾਦਸੇ ਹੋਏ ਨੇ ਪਾਸਟ ਦੇ ਵਿੱਚ, ਤੇ ਅਸੀਂ ਪੂਰੀ ਇਸ ਸਾਲ ਕੋਸ਼ਿਸ਼ ਕਰੀਏ ਕਿ ਜੀ ਨਾ ਆਪਾਂ ਇਹਨੂੰ ਵਰਤੋ ਵਰਤੀਏ, ਨਾ ਕਿਸੇ ਨੂੰ ਵਰਤਣ ਦੇਈਏ, ਨਾ ਇਹਦੀ ਕੋਈ ਸੇਲ ਪਰਚੇਜ਼ ਹੋਣ ਦੇਈਏ। ਸੋ ਜਿੰਨੇ ਵੀ ਦੁਕਾਨਦਾਰ ਨੇ, ਉਹਨਾਂ ਨੂੰ ਫਿਰ ਦੁਬਾਰਾ ਮੇਰੀ ਇੱਕ ਅਪੀਲ ਜਾਂ ਫਿਰ ਕਹਿ ਲਓ ਕਿ ਇੱਕ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਜਿਹੜਾ ਹੈ ਸੇਫਟੀ ਅਤੇ ਲੋਕਾਂ ਦੀ ਸਿਕਿਉਰਿਟੀ ਨੂੰ ਮੱਦੇਨਜ਼ਰ ਰੱਖਦੇ ਹੋਏ ਹੀ ਆਪਣੀ ਜੋ ਵੀ ਇੱਕ ਸੇਫ ਡੋਰ ਹੁੰਦੀ ਹੈ, ਉਹਨੂੰ ਵੇਚੋ। ਚਾਈਨਾ ਡੋਰ ਨੂੰ ਜਾਂ ਇੱਦਾਂ ਦੀ ਜਿਹੜੀ ਵੀ ਡੋਰ ਹੈ ਜਿਹਦੇ ਨਾਲ ਕਿਸੇ ਨੂੰ ਵੀ ਜਾਨ ਮਾਲ ਦਾ ਖਤਰਾ ਹੋ ਸਕਦਾ ਹੈ, ਉਹ ਭਾਵੇਂ ਪੰਛੀ ਹੋਣ, ਭਾਵੇਂ ਜਾਨਵਰ ਹੋਣ, ਭਾਵੇਂ ਇਨਸਾਨ ਹੋਣ, ਉਹਨਾਂ ਤੋਂ ਗੁਰੇਜ਼ ਕਰੋ ਜੀ। ਧੰਨਵਾਦ।